ਪੰਛਰਾ ਉਤਨਾ ਹੀ ਬਾਅਦ ਦੀ ਤਰ੍ਹਾਂ ਰਾਤੀ ਕਰਦਾ ਹੈ ਬਹੁਤ ਬਹੁਤ ਬਜਾ ਚੁੱਪ ਕਰ ਜੋ ਨਹੀਂ ਕੋਈ ਬਜਾ ਬੈ ਜਾ ਜੋ ਥੱਲੇ ਬੈ ਜਾ ਨਹੀਂ ਨਹੀਂ ਜਾ ਚੇ ਲੋਕ ਜਾ ਨਹੀਂ ਮਾਂ ਨਹੀਂ ਮਾਂ ਨਹੀਂ ਅੰਦਾ ਚਾਚਾ ਨੂੰ ਪੁੱਛਣਾ ਚਾਹੀਦਾ ਇਹ ਸੱਚ ਹੈ ਕਿ ਤੁਸੀਂ ਠੋਠੇ ਮਿਲੋ ਪੁੱਛ ਲੈਣ ਤਾਂ ਸਚਾਈ ਹੀ ਲੈਣ ਮੈਨੂੰ ਪੁੱਛ ਲੈਣ ਤਾਂ ਸਚਾਈ ਹੀ ਲੈਣ ਦੇਣਾ ਕਿ ਨਾ ਕੋਈ ਮੇਰੇ ਨਾਲ ਗੱਲ ਕਰ ਜੇ ਨੇ ਸਚਾਈ ਲੈਣ ਦੇਣਾ ਚਾਹ ਦਰਦਿਆਂ ਨੂੰ ਬਹਿਸ ਕਰਨ ਦੇ ਮੈਨੂੰ ਗੱਲ ਕਰਨ ਦੇ ਉਹਨੂੰ ਗੱਲ ਕਰ ਇਹ ਗੱਲ ਕਰ ਦੇ ਉਹ ਕਿਹੜੀ ਲੱਛ ਹੋਈ ਚੁੱਪ ਡੈਡੀ ਚੁੱਪ ਕਰੋ ਡੈਡੀ ਚੁੱਪ ਮੈਂ ਹੀ ਪਾਗ ਆ ਦੀ ਫੜਾ ਆਪੇ ਆਪ ਜਬਾਨ ਮੇਰਾ ਚਾਚਾ ਨਹੀਂ ਮੈਂ

ਗੱਤੋਂ ਜੀ ਦੇਣਾ ਰਤੀ ਹੋਈ ਆ ਮੇਰਾ ਇੱਕ ਮਿੰਟ ਚਾਚਾ ਉਹਨੂੰ ਕਰਨ ਦਿਓ ਪਹਿਲਾਂ ਚੱਲ ਬੈਠ ਮੰਦੀ ਪਈ ਤੇ ਨਾ ਉਹ ਕਰਦਾ ਕੀ ਹੈ ਨਾ ਗਿਆ ਹੈ ਨਾ ਨਹੀਂ ਮਾਰਦਾ ਉਹਨੂੰ ਮੈਨੂੰ ਨਾ ਉਹਨਾਂ ਨਾਲ ਮੈਂ ਬੋਲਦਾ ਇਹ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਆ ਇਹਦਾ ਇਹ 3 ਬੇਨਤੀਆਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਬਹੁਤ ਸਿਰੀਸਾ ਜਿਆ ਦਿੱਤੀ ਯਾਰੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ਥੱਕਾ ਆਇਆ ਬਹੁਤ ਜ਼ਿਆਦਾ ਤੇ ਕੌਣ ਹੈ ਕਿੱਥੋਂ ਦਾ ਬਾਬਾ ਮੈਂ ਸੀ ਤੋ ਕੀ ਨਾਂ ਕੀ ਬਾਬਾ ਕਹਿੰਦਾਂ ਸੈਂ ਇਕਨਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਨਾ ਕੋਈ ਸਾਈਂ ਪੁੱਤਰ ਦੀ ਦਰਦ ਦੇ ਕਰਕੇ ਕਹੇਗੀ ਤੁਹਾਨੂੰ ਪੁੱਤਰ ਮਿਲੂਗਾ ਪੰਜ ਸਨਾਣ ਕਰਾਉਣੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਆ ਨਯੇ ਕੇ ਸਰੂ ਨਾ ਸਵਾਰਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਹਾਤਾ ਮੈਨੂੰ ਅਸੀਰ ਕਰਕੇ ਮੇਰੀ ਇੱਜ਼ਤ ਲੁੱਟੀ ਮੈਂ ਆਪਣੀ ਆਪਣੀ ਜਾਨ ਉਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਅਦੂ ਜੀ ਸਜ਼ਾ ਦਿੱਤੀ ਜਾਵੇ ਇਹਨੂੰ ਵਾਅਦੂ ਜੀ ਸਜ਼ਾ ਦਿੱਤੀ ਜਾਵੇ ਕਿੰਨੇ ਜਣੇ ਤੰਗ ਨਾ ਮੁੰਡੇ ਹੋਰ ਵਾਪਸ ਆਏ ਹਤੇ ਮੋਟਰਸਾਈਕਲ ਤੇ ਹੋਣ ਨੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ ਟਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ਾਈ ਮੈਂ ਆਪੇ ਵੱਜ ਗਈ ਮੈਂ ਹੱਥ ਛੋੜੇ ਕੀ ਬਾਪੂ ਜੀ ਮੈਂ ਨਹੀਂ ਇਦਾਂ ਦੀ ਇਹਨਾਂ ਮੇਰੇ ਘਰ ਬਚਾ ਲਓ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਗਿਆ ਬਈ ਬਾਪਾ ਗੱਲ ਨਾਲ ਮੈਂ ਪਿਆਰ ਪਗਾ ਰੇ ਪੱਗ ਬਹਿਰਾ ਦੇ ਨਾਲ ਕੇ ਉਹਨਾਂ ਨੇ ਮਾਫੀ ਮੰਗ ਲਈ ਨਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸੱਟ ਤਾਂ ਸਾਰਾ ਦਿੱਤੀ ਆਵੇ ਹੈਨਾ ਲੈ ਕੇ ਕਿੱਥੇ ਗਿਆ ਹੈ ਬਾਬਾ ਮੋਟਰ ਆਪਣੀ ਤਾਂ ਲੈ ਕੇ ਗਿਆ ਹੈ ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਬਹੁਤ ਚੰਬੜ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਉਹ ਤਿਸ ਹੈਗੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ دیتی ہوئی ਹਾਂਜੀ ਦਿੰਦੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਤੇ ਜਿਹੜਾ ਇਹਨਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਵੀ ਦੇ ਕੀ ਕਹਿਣਾ ਚਾਹੀਦੇ ਇਹਨਾਂ ਨੂੰ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਦੂਸਰੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਤਾਂ ਆ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਅਟੈਕ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾ ਦਿੱਤਾ